ਤਾਸ ਗੁਰੂ ਸੇ ਬਾਨਾ ਦੇ ਸਤਾਨ ਦੇ ਕੀ ਨਾਮ ਨੇ ਗੁਰਨਾਨਕ ਪਾਤਸ਼ਾਹ ਜੀ ਦੇ ਦੋਸ ਪੁੱਤਰ ਸਨ ਬਾਬਾ ਸ਼ਰੀ ਚੰਦ ਜੀ ਬਾਬਾ ਲਖਮੀ ਦਾਸ ਜੀ ਫੇ ਗੁਰੰਗਰ ਦੇਵ ਜੀ ਦੇ ਦੋਸ ਪੁੱਤਰ ਤੇ ਦੋਸ ਪੁੱਤਰੀ ਸਨ ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ ਬੀਬੀ ਨੌਖੀ ਜੀ ਤੇ ਬੀਬੀ ਅਮਰੋ ਜੀ ਫੇ ਗੁਰ ਅਮਰਦਾਸ ਜੀ ਦੇ ਦੋਸ ਪੁੱਤਰ ਤੇ ਦੋਸ ਪੁੱਤਰੀ ਸਨ ਬਾਬਾ ਮੋਨ ਤੇ ਬਾਬਾ ਮੋਰੀ ਜੀ ਬੀਬੀ ਪਾਨੀ ਤੇ ਬੀਬੀ ਦਾਨੀ ਜੀ ਫੇ ਗੁਰ ਆਮਦਾਸ ਜੀ ਦੇ ਅਗੋ ਤਿੰਨ ਸੁਪੁੱਤਰ ਸਨ ਬਾਬਾ ਪ੍ਰੀਤੀ ਚੰਦ ਜੀ ਬਾਬਾ ਮਹਾਦੇਵ ਜੀ ਤੇ ਗੁਰ ਅਰਜਨ ਦੇਵ ਜੀ ਗੁਰੂ ਅਰਜਨ ਦੇਵ ਜੀ ਦੇ ਅੱਗੇ ਇੱਕ ਸੁਪੁੱਤਰ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਪੰਜ ਸੁਪੁੱਤਰ ਇੱਕ ਸੁਪੁੱਤਰੀ ਸਨ ਬਾਬਾ ਗੁਰਦੇਤਾ ਜੀ ਬਾਬਾ ਢੱਲਰਾਏ ਜੀ ਬਾਬਾ ਸੁਰਦੇਮਾਲ ਜੀ ਬਾਬਾ ਅਨੀਰਾਏ ਜੀ ਤੇ ਗੁਰਤੇਗ ਬਹਾਦਰ ਜੀ ਤੇ ਬੀਬੀ ਵੀਰੋ ਜੀ ਤੇ ਗੁਰ ਹਰ Rai ਸਾਹਿਬ ਜੀ ਦੇ ਕੋ ਦੋ ਸੁਪੁੱਤਰ ਸਨ ਬਾਬਾ ਰਾਮਰਾਏ ਜੀ ਤੇ ਗੁਰੂ ਹਰਕ੍ਰਿਸ਼ਨ ਜੀ ਗੁਰੂ ਹਰਕ੍ਰਿਸ਼ਨ ਜੀ ਦੇ ਅੱਗੇ ਕੋਈ ਸਤਾਨ ਨਹੀਂ ਸੀ ਉਹ ਛੋਟੀ ਉਮਰ ਦੇ ਵਿੱਚ ਜੋਤੀ ਜੋ ਸਮਾ ਗਏ ਸਨ ਤੇ ਗੁਰਤੇਗ ਬਹਾਦਰ ਜੀ ਦਾ ਕੋ ਇੱਕ ਸੁਪੁੱਤਰ ਸਨ ਗੁਰ ਗੋਬ ਸਿੰਘ ਜੀ ਤੇ ਗੁਰ ਗੋਬ ਸਿੰਘ ਜੀ ਦੇ ਕੋ ਚਾਰ ਸੁਪੁੱਤਰ ਸਨ ਬਾਬਾ ਜੀ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਚੌਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ